ਪੰਜਾਬ ਦੇ ਅੰਦਰ ਹੋ ਰਹੀ ਬਰਸਾਤ ਦੇ ਕਾਰਨ ਨਹੀਂ ਹੋਵੇਗਾ ਕਣਕ ਅਤੇ ਸਰ੍ਹੋਂ ਦੀ ਫਸਲ ਨੂੰ ਕੋਈ ਨੁਕਸਾਨ, ਖੇਤੀਬਾੜੀ ਮਾਹਰਾਂ ਵੱਲੋਂ ਦਿੱਤੀ ਗਈ ਜਾਣਕਾਰੀ। ਅੱਜ ਬਠਿੰਡਾ ਦੇ ਖੇਤੀਬਾੜੀ ਦਫ਼ਤਰ ਵਿਖੇ ਖੇਤੀਬਾੜੀ ਦੇ ਬਠਿੰਡਾ ਜ਼ਿਲ੍ਹੇ ਦੇ ਮੁੱਖ ਅਫਸਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਪੰਜਾਬ ਦੇ ਅੰਦਰ ਬਰਸਾਤ ਹੋ ਰਹੀ ਹੈ, ਹੁਣ ਇਸ ਦੇ ਨਾਲ ਕਣਕਾਂ ਨੂੰ ਅਤੇ ਸਰ੍ਹੋਂ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਉਹਨਾਂ ਕਿਹਾ ਕਿ ਜੋ ਯੁਨੀਵਰਸਿਟੀ ਵੱਲੋਂ ਕੁਝ ਸਪਰੇਹਾਂ ਹਨ, ਜੇ ਜ਼ਿਆਦਾ ਗਰਮੀ ਪੈਂਦੀ ਹੈ ਤਾਂ ਉਹ ਸਪਰੇਅ ਕਰ ਦਿਓ, ਤਾਂ ਉਸ ਦੇ ਨਾਲ ਵੀ ਗਰਮੀ ਦਾ ਕੋਈ ਅਸਰ ਹੈ ਜਿਹੜਾ ਉਹ ਕਣਕ 'ਤੇ ਨਹੀਂ ਪਵੇਗਾ ਅਤੇ ਨਹੀਂ ਇਸਦਾ ਝਾੜ ਆ ਜਿਹੜਾ ਉਹ ਆਪਣਾ ਘਟੇਗਾ। ਦੱਸ ਦਈਏ ਕਿ ਜਿੱਥੇ ਅੱਜ ਪੂਰੇ ਪੰਜਾਬ ਦੇ ਅੰਦਰ ਹਲਕੀ ਫੁਲਕੀ ਬਰਸਾਤ ਹੋ ਰਹੀ ਹੈ ਅਤੇ ਕਿਸਾਨਾਂ ਨੂੰ ਇਸ ਦਾ ਕਾਫੀ ਡਰ ਹੈ ਕਿ ਇਸ ਦੇ ਨਾਲ ਜਿੱਥੇ ਕਣਕਾਂ ਅਤੇ ਸਰ੍ਹੋਂ ਦੀ ਫਸਲ ਦਾ ਇਸ ਦੇ ਨਾਲ ਨੁਕਸਾਨ ਹੋਵੇਗਾ, ਲੇਕਿਨ ਖੇਤੀ ਆਪਣਾ ਖੇਤੀਬਾੜੀ ਮਾਹਰਾਂ ਦਾ ਕਹਿਣਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈ। ਅਗਰ ਸਿੱਧੀ ਬਾਰਿਸ਼ ਹੋ ਜਾਂਦੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਜਿਹੜਾ ਹੈ ਆਪਣਾ ਜੇ ਹਨੇਰੀ ਝੱਖੜ ਨਹੀਂ ਆਉਂਦਾ, ਤਾਂ ਕਣਕਾਂ ਅਤੇ ਸਰ੍ਹੋਂ ਦੀ ਫਸਲ ਨੂੰ ਇਹਦਾ ਕੋਈ ਵੀ ਜਿਹੜਾ ਹੈ ਨੁਕਸਾਨ ਨਹੀਂ ਹੋਵੇਗਾ। ਅਸੀਂ ਦਿਖਾ ਰਹੇ ਹਾਂ ਜਿੱਥੇ ਕਣਕਾਂ ਹੁਣ ਇਸ ਟਾਈਮ ਬੱਲੀਆਂ ਦੇ ਉੱਤੇ ਹਨ। ਅਗਰ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ ਤਾਂ ਜਿੱਥੇ ਆਪਣਾ ਕਿਸਾਨਾਂ ਨੂੰ ਇਸਦਾ ਇਸ ਤਰ੍ਹਾਂ ਲੱਗ ਰਿਹਾ ਕਿ ਇਸਦਾ ਨੁਕਸਾਨ ਹੋਵੇਗਾ। ਇਸ ਇਸ ਲਈ ਖੇਤੀਬਾੜੀ ਮਾਹਰਾਂ ਦਾ ਕਹਿਣਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੈ ਜਿਹੜਾ ਉਹ ਕਣਕਾਂ ਅਤੇ ਸਰ੍ਹੋਂ ਦੀ ਫਸਲ ਨੂੰ ਇਸ ਬਾਰਿਸ਼ ਦੇ ਕਾਰਨ ਨਹੀਂ ਹੋ ਗਿਆ, ਕਿਉਂਕਿ ਅਗਰ ਜ਼ਿਆਦਾ ਬਰਸਾਤ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਨੁਕਸਾਨ ਦਾ ਡਰ ਹੈ ਜਿਹੜਾ ਉਹ ਕਿਸਾਨਾਂ ਨੂੰ ਬਣਿਆ ਰਹਿੰਦਾ ਹੈ। ਇਸ ਇਸ ਸੰਬੰਧੀ ਖੇਤੀਬਾੜੀ ਮਾਹਰਾਂ ਦਾ ਕਹਿਣਾ ਹੈ ਕਿ ਜੋ ਯੂਨੀਵਰਸਿਟੀ ਵੱਲੋਂ ਕੁਝ ਸਾਡੇ ਵੱਲੋਂ ਸਪਰੇਹਾਂ ਨੇ ਜਿਹੜੀਆਂ ਉਹ ਆਪਣਾ ਇਹਨਾਂ ਆਪਣਾ ਕਿਸਾਨਾਂ ਨੂੰ ਆਖਿਆ ਜਾ ਰਿਹਾ ਕਿ ਇਹ ਸਪਰੇਅ ਕੀਤੀ ਜਾਵੇ, ਕਿਉਂਕਿ ਅਗਰ ਹੁਣ ਪਿੱਛੇ ਜਿਹੇ ਕਿਸਾਨਾਂ ਨੂੰ ਇਸ ਤਰ੍ਹਾਂ ਦਾ ਡਰ ਸੀ ਕਿ ਕਿਤੇ ਨਾ ਕਿਤੇ ਜ਼ਿਆਦਾ ਗਰਮੀ ਦੇ ਕਾਰਨ ਵੀ ਝਾੜ ਆ ਜਿਹੜਾ ਉਹ ਘੱਟ ਜਾਵੇਗਾ। ਇਸ ਸੰਬੰਧੀ ਅੱਜ ਆਪਣਾ ਬਠਿੰਡਾ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਨੇ ਕਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਝਾੜ ਆ ਜਿਹੜਾ ਉਹ ਨਹੀਂ ਘਟੇਗਾ। ਦੋ ਸਪਰੇਹਾਂ ਨੇ ਜਿਹੜੀਆਂ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਜਿਹੜੀਆਂ ਨੇ ਉਹ ਆਪਣਾ ਕਰਨੀਆਂ ਹੋਣਗੀਆਂ ਪੰਦਰਾਂ ਦਿਨਾਂ ਦੇ ਆਪਣੇ ਵਕਫੇ ਦੇ ਅੰਦਰ, ਅਤੇ ਇਸ ਦੇ ਨਾਲ ਜੇ ਜ਼ਿਆਦਾ ਗਰਮੀ ਪੈਂਦੀ ਹੈ ਤਾਂ ਕਣਕ ਦਾ ਝਾੜ ਆ ਜਿਹੜਾ ਉਹ ਨਹੀਂ ਆਪਣਾ ਇਸ ਦੇ ਨਾਲ ਘੱਟ ਹੋਵੇਗਾ। ਇਸ ਸੰਬੰਧੀ ਉਹਨਾਂ ਕਿਹਾ ਕਿ ਜੋ ਯੂਨੀਵਰਸਿਟੀ ਵੱਲੋਂ ਜੋ ਆਪਣਾ ਸਾਡੇ ਵੱਲੋਂ ਜਿਹੜੀਆਂ ਸਿਫਾਰਸ਼ ਕੀਤੀਆਂ ਸਪਰੇਹਾਂ ਹਨ, ਉਹ ਦੋ ਸਪਰੇਹਾਂ ਕੀਤੀਆਂ ਜਾਣ, ਇਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਫਸਲ ਦਾ ਜਿਹੜਾ ਝਾੜ ਹੈ ਉਹ ਨਹੀਂ ਘੱਟ ਹੋਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ।
ਸਰ, ਗੁੱਡ ਡੇ ਤੁਹਾਨੂੰ।
ਹਾਂਜੀ, ਮੈਂ ਜਗਦੀਸ਼ ਸਿੰਘ, ਮੁੱਖ ਖੇਤੀਬਾੜੀ ਅਫਸਰ ਬਠਿੰਡਾ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਿਛਲੇ ਦਿਨਾਂ ਤੋਂ ਵੈਦਰ ਕਾਫੀ ਚੇਂਜ ਹੋ ਗਿਆ, ਕਿਸਾਨ ਕਾਫੀ ਚਿੰਤਾ 'ਚ ਨੇ, ਕਣਕ ਦੀ ਫਸਲ ਚਾਹੇ ਸਰੋਂ ਦੀ ਹੋ ਗਈ ਹੈ, ਨੁਕਸਾਨ ਕੀ ਹੈ ਤੇ ਪੋਜ਼ਿਟਿਵ ਕੀ ਇਸ ਬਾਰੇ?
ਹਾਂ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਥੋੜਾ ਮੌਸਮ ਕਦੇ ਕਦੇ ਬੱਦਲਵਾਈ, ਕਦੇ ਕਦੇ ਥੋੜੀ ਬਹੁਤ ਵਰਖਾ ਜੋ ਹੋ ਰਹੀ ਹੈ, ਇਹ ਤਾਂ ਇੱਕ ਕੁਦਰਤੀ ਪ੍ਰਕਿਰਿਆ, ਪਿਛਲੇ ਸਾਲਾਂ ਦੇ ਵਿੱਚ ਆਮ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਹੈ। ਇਹਦੇ ਸੰਬੰਧ ਵਿੱਚ ਜੇ ਹੁਣ ਇਸ ਵੇਲੇ ਜੇ ਅਸੀਂ ਦੇਖਦੇ ਹਾਂ ਤਾਂ ਕੋਈ ਨੁਕਸਾਨ ਵਾਲੀ ਗੱਲ ਜਾਂ ਹੋਰ ਇਸ ਤਰ੍ਹਾਂ ਦੀ ਕਿਸੇ ਕੋਈ ਸਾਡੇ ਸਾਹਮਣੇ ਨਹੀਂ ਆਈ। ਬਿਲਕੁਲ ਨਾਰਮਲ ਸਥਿਤੀ ਚੱਲ ਰਹੀ ਹੈ। ਕਣਕਾਂ ਨਿਸਾਰੇ ਤੇ ਹੈ, ਨਿਸ ਰਹੀਆਂ ਕਣਕਾਂ ਜਿਹੜੀਆਂ ਉਹਨਾਂ ਦਾ ਪਰ ਪਰਾਗਣ ਹੋ ਰਿਹਾ ਤੇ ਕਿਸਾਨਾਂ ਨੂੰ ਅਸੀਂ ਲੋੜ ਅਨੁਸਾਰ ਫਸਲਾਂ ਨੂੰ ਪਾਣੀ ਦੇਣ ਦੀ ਅਸੀਂ ਆਪਦੇ ਮਾਧਿਅਮ ਰਾਹੀਂ, ਆਪਦੇ ਕੈਂਪਾਂ ਰਾਹੀਂ ਸਲਾਹ ਦੇ ਰਹੇ ਹਾਂ। ਮੇਨ ਤੌਰ ਤੇ ਜਾਂ ਮੁੱਖ ਤੌਰ ਤੇ ਜੇ ਹੁੰਦਾ ਹੈ ਤਾਂ ਕਿਸਾਨਾਂ ਨੇ ਇਹਦੇ ਵਿੱਚ ਥੋੜਾ ਜਿਹਾ ਮੌਸਮ ਦੇਖ ਕੇ ਪਾਣੀ ਕਦੋਂ ਲਾਉਣਾ ਹੈ, ਕਿ ਤਾਂ ਕਿ ਕਈ ਵਾਰੀ ਹਵਾ ਵਗਦੀ ਹੈ ਜਾਂ ਕੋਈ ਵਰਖਾ ਹੁੰਦੀ ਹੈ ਤਾਂ ਉਹਦੇ ਨਾਲ ਥੋੜਾ ਬਹੁਤ ਪਾਣੀ ਅੱਗੇ ਪਿੱਛੇ ਕਰਕੇ ਲਾਉਣਾ ਹੁੰਦਾ ਹੈ। ਉਹਦੇ ਸੰਬੰਧ ਵਿੱਚ ਵੀ ਸਲਾਹ ਦਿੱਤੀ ਜਾ ਰਹੀ ਹੈ। ਬਾਕੀ ਜਿਹੜਾ ਕੀ ਹੁੰਦਾ ਵੀ ਜੇ ਕੋਈ ਕਿਸੇ ਟਾਈਮ ਅਚਾਨਕ ਥੋੜੀ ਬਹੁਤ ਗਰਮੀ ਵੱਧਦੀ ਹੈ ਤੇ ਉਹਦੇ ਲਈ ਪੰਜਾਬ ਖੇਤੀਬਾੜੀ ਯੁਨੀਵਰਸਿਟੀ ਦੇ ਮਾਹਰਾਂ ਵੱਲੋਂ ਜੋ ਪੋਟਾਸ਼ੀਅਮ ਨਾਈਟ੍ਰੇਟ, ਉਹਨੂੰ ਆਮ ਕਿਸਾਨ ਵੀਰ ਤੇਰਾਂ ਜ਼ੀਰੋ ਪੰਤਾਲੀ ਵੀ ਬੋਲਦੇ ਆ, ਉਹਦੀਆਂ ਦੋ ਸਪਰੇਆਂ ਉਹ ਤਕਰੀਬਨ ਪੰਦਰਾਂ ਕੁ ਦਿਨ ਦੇ ਵਕਫੇ ਤੇ ਉਹ ਕਰਨੀਆਂ ਹੁੰਦੀਆਂ। ਤਾਂ ਉਹਦੇ ਨਾਲ ਕੀ ਹੈ ਵੀ ਜਿਹੜਾ ਗਰਮੀ ਦਾ ਜਾਂ ਕੋਈ ਜ਼ਿਆਦਾ ਤੇਜ਼ ਧੁੱਪ ਦਾ ਪ੍ਰਭਾਵ ਹੈ ਉਹ ਉਹ ਪੌਦੇ ਤੇ ਘੱਟ ਪੈਂਦਾ ਹੈ ਤੇ ਝਾੜ ਦੇ ਵਿੱਚ ਵਾਧਾ ਹੁੰਦਾ ਹੈ। ਉਹ ਵੀ ਅਸੀਂ ਕਿਸਾਨ ਵੀਰਾਂ ਨੂੰ ਸਲਾਹ ਦੇ ਰਹੇ ਹਾਂ ਵੀ ਇੱਕ ਤੇ ਨਸਾਰੇ ਤੋਂ ਪਹਿਲਾਂ ਤੇ ਇੱਕ ਉਦੋਂ ਪੰਦਰਾਂ ਦਿਨ ਬਾਅਦ ਇਹ ਦੋ ਸਪਰੇਆਂ ਜੇ ਇਹ ਹੋ ਜਾਣ। ਪਾਣੀ ਹੈ ਜਿਹੜਾ ਨਸਾਰੇ ਤੋਂ ਪਹਿਲਾਂ ਪਾਣੀ ਲੱਗਿਆ, ਦੂਜਾ ਜਦੋਂ ਦਾਣਾ ਬਣ ਰਿਹਾ ਹੈ, ਦੁੱਧਾ ਬਣ ਰਿਹਾ, ਉਸ ਵੇਲੇ ਪਾਣੀ ਲੱਗਦਾ ਹੈ। ਇਹਨਾਂ ਦਾ ਫਾਸਲਾ ਕਈ ਵਾਰੀ ਪੱਚੀ ਕੁ ਦਿਨ ਦਾ ਔਸਤ ਵੀਹ ਤੋਂ ਪੱਚੀ ਦਿਨ ਹੁੰਦਾ ਹੈ। ਤਾਂ ਇਹ ਪਾਣੀ ਨੂੰ ਵਰਖਾ ਜਾਂ ਮੌਸਮ ਅਨੁਸਾਰ ਪੰਜ ਚਾਰ ਦਿਨ ਅੱਗੇ ਪਿੱਛੇ ਵੀ ਕੀਤਾ ਜਾ ਸਕਦਾ ਹੈ, ਤਾਂ ਕਿ ਜੇ ਕੋਈ ਹਵਾ ਵਗਦੀ ਹੈ ਤੇ ਨੁਕਸਾਨ ਨਾ ਹੋਵੇ। ਇਹ ਜੇ ਗੱਲਾਂ ਬਾਤਾਂ ਕਿਸਾਨ ਵੀਰ ਧਿਆਨ 'ਚ ਰੱਖਦੇ ਆ ਤੇ ਸਾਡੀ ਜਿਹੜੀ ਕਣਕ ਦੀ ਫਸਲ ਹੈ ਜਾਂ ਇਹ ਹਾੜੀ ਦੀ ਫਸਲ ਹੈ, ਇਹਦੇ ਲਈ ਤਕਰੀਬਨ ਹਜੇ ਇੱਕ ਮਹੀਨੇ ਦਾ ਸਮਾਂ ਹੋਰ ਇਸ ਤਰ੍ਹਾਂ ਦਾ ਹੈ ਵੀ ਜਿਹਦੇ ਵਿੱਚ ਇਹਦਾ ਜਿਹੜੇ ਇਹਦਾ ਜਿਹੜਾ ਜੀਵਨ ਕਾਲ ਆ ਜਾਂ ਇਹਦਾ ਆਪਣੀ ਫਸਲ ਪੈਦਾ ਹੋਣੇ, ਦਾਣੇ ਬਣਨੇ, ਹਰ ਇੱਕ ਚੀਜ਼ ਆ ਉਹਨੇ ਪੂਰਾ ਹੋਣਾ ਹੈ।
ਸਰੋਂ ਦਾ ਕੀ ਇੰਪੈਕਟ ਪਏਗਾ ਸਰ?
ਸਰੋਂ ਤੇ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਮਾੜਾ ਪ੍ਰਭਾਵ ਨਹੀਂ ਦੇਖਿਆ ਗਿਆ। ਕਿਸੇ ਕਈ ਵਾਰੀ ਕਿਸੇ ਜਗ੍ਹਾ ਤੇ ਥੋੜੀ ਬਹੁਤ ਹਵਾ ਤੇਜ਼ ਵਗ ਜਾਂਦੀ ਹੈ, ਮਾੜੀ ਮੋਟੀ ਢਹਿ ਜਾਂਦੀ ਹੈ ਜਾਂ ਦਰਖਤਾਂ ਦੇ ਥੱਲੇ ਜਾਂ ਕੋਈ ਹੋਰ ਹੁੰਦੀ ਹੈ, ਤਾਂ ਉਹੋ ਜਿਹਾ ਤਾਂ ਕੁਝ ਨਾ ਕੁਝ ਥੋੜਾ ਬਹੁਤ ਆਰਜੀ ਤੌਰ ਤੇ ਹੋ ਸਕਦਾ ਹੈ, ਪਰ ਹਜੇ ਤੱਕ ਕੋਈ ਸਰੋਂ ਦੀ ਫਸਲ ਤੇ ਕੋਈ ਮਾੜਾ ਨੁਕਸਾਨ, ਯਾਨੀ ਕੋਈ ਨੁਕਸਾਨ ਜਾਂ ਮਾੜਾ ਪ੍ਰਭਾਵ ਹੈ ਇਹ ਨਹੀਂ ਦੇਖਿਆ ਗਿਆ। ਉਹਨੂੰ ਫਿਰ ਵੀ ਅਸੀਂ ਕੀ ਹੈ ਵੀ ਜੋ ਲੋੜੀਂਦੇ ਪ੍ਰਬੰਧ ਹੈ ਉਹ ਕਿਸਾਨ ਵੀਰਾਂ ਨੂੰ ਕਰਨ ਲਈ ਅਸੀਂ ਵੇਲੇ ਸਿਰ ਸਲਾਹ ਦੇ ਰਹੇ ਹਾਂ।
ਸਪਰੇਅ ਦੀ ਗੱਲ ਕੀਤੀ, ਸਪਰੇਅ ਦਾ ਹੁਣ ਹੈਗਾ ਮੌਸਮ ਵੀ ਹੁਣ ਕਰ ਸਕਦੇ?
ਨਹੀਂ, ਸਪਰੇਅ ਦੇ ਵਿੱਚ ਦੇਖੋ ਜੀ, ਅਸੀਂ ਕਿਸਾਨ ਵੀਰਾਂ ਨੂੰ ਸਪਰੇਅ ਦੇ ਨਾਲ ਹੀ ਜਿਹੜੀ ਅਸੀਂ ਜੋ ਸਾਵਧਾਨੀਆਂ ਹੁੰਦੀਆਂ, ਉਹਦੇ ਵਿੱਚ ਅਸੀਂ ਦੱਸਦੇ ਹਾਂ ਵੀ ਘੱਟੋ ਘੱਟ ਵੀ ਚੌਵੀ ਘੰਟੇ ਦਾ ਮੌਸਮ ਜੇ ਸਾਫ਼ ਸੁਥਰਾ ਨਹੀਂ ਦਿਖਦਾ ਤਾਂ ਉਹਨੂੰ ਇੱਕ ਅੱਧਾ ਦਿਨ ਅੱਗੇ ਪਿੱਛੇ ਕਰ ਸਕਦੇ ਆ।
ਵੀ ਹੁਣ ਸਪਰੇਅ ਕਰ ਸਕਦੇ ਆ?
ਨਹੀਂ, ਸਪਰੇਅ ਨਹੀਂ, ਗਰਮੀ ਜੋ ਵੀ ਹੈ ਉਹ ਬੇਸ਼ੱਕ ਗਰਮੀ ਗਰਮੀ ਕੋਈ ਦੱਸ ਕੇ ਨਹੀਂ ਪੈਂਦੀ।
ਗਰਮੀ ਪੈ
ਇਹਦੇ ਲਈ ਅਸੀਂ ਇੱਕ ਜਨਰਲ ਸਿਫਾਰਿਸ਼ ਹੈ ਵੀ ਅੱਜ ਜਿਵੇਂ ਠੰਡ ਹੋ ਗਈ, ਦੋ ਤਿੰਨ ਦਿਨ ਬਾਅਦ ਵੀ ਮੌਸਮ ਕਿਸ ਤਰ੍ਹਾਂ ਦਾ ਹੁੰਦਾ ਹੈ, ਪਰ ਇਹਦੇ ਵਿੱਚ ਇੱਕ ਜਨਰਲ ਰਿਕਮੈਂਡੇਸ਼ਨ ਹੈ ਇਹ ਵੀ ਜੇ ਅਸੀਂ ਜਦੋਂ ਕਣਕਾਂ ਨਸਾਰੇ ਤੇ ਹੁੰਦੀਆਂ, ਉਹਦੇ ਵਿੱਚ ਜਿਹੜੀ ਇਹ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕਰਦੇ ਹਾਂ ਦੋ ਅਸੀਂ, ਤਾਂ ਉਹ ਜੇ ਕਿਤੇ ਥੋੜੀ ਬਹੁਤ ਗਰਮੀ ਪੈਂਦੀ ਵੀ ਹੈ ਤਾਂ ਉਹਦੇ ਮਾੜੇ ਪ੍ਰਭਾਵ ਤੋਂ ਬਚਾਉਂਦੀ ਵੀ ਹੈ ਤੇ ਜਿਹੜਾ ਦਾਣਿਆਂ ਦਾ ਵਾਧਾ ਵਿਕਾਸ, ਫਸਲ ਦਾ ਝਾੜ ਹੈ ਜਿਹੜਾ ਜਾਂ ਪੈਦਾਵਾਰ ਹੈ, ਉਹਨੂੰ ਉਹ ਵਧਾਉਂਦੀ ਹੈ। ਬਾਕੀ ਕੀੜਿਆਂ ਸੰਬੰਧੀ ਕਿਸਾਨ ਵੀਰਾਂ ਨੂੰ ਅਸੀਂ ਬੇਨਤੀ ਇਹੀ ਕਰਦੇ ਹਾਂ ਵੀ ਇਹਦਾ ਬਿਨਾਂ ਸਰਵੇਖਣ ਤੋਂ ਬੇਲੋੜੀ ਦਵਾਈਆਂ ਦੀ ਵਰਤੋਂ ਨਾ ਕੀਤੀ ਜਾਵੇ। ਜਦੋਂ ਕਿਤੇ ਵੀ ਅਸੀਂ ਸਰਵੇ ਲਗਾਤਾਰ ਕਰਦੇ ਰਹਿੰਦੇ ਹਾਂ ਆਪਦੇ ਵਿਭਾਗ ਵੱਲੋਂ, ਸਾਨੂੰ ਜੇ ਲੱਗਦਾ ਵੀ ਸਿਫਾਰਸ਼ ਕਿਸੇ ਸਪਰੇਅ ਦੀ ਲੋੜ ਹੈ ਤੇ ਅਸੀਂ ਉਹਦੀ ਕਿਸਾਨ ਵੀਰਾਂ ਨੂੰ ਸਲਾਹ ਵੀ ਦਿੰਦੇ ਆ, ਸੂਚਨਾ ਵੀ ਦਿੰਦੇ ਆ। ਜੇ ਕਿਸੇ ਕਿਸਾਨ ਵੀਰ ਨੂੰ ਆਪਦੇ ਪੱਧਰ ਤੇ ਆਪਦਾ ਖੇਤ ਦਿਖਦਾ ਹੈ ਤੇ ਜੇ ਉਹਨੂੰ ਕਿਤੇ ਲੱਗਦਾ ਹੈ ਵੀ ਹਮਲਾ ਕੋਈ ਤੇਲੇ ਦਾ ਥੋੜਾ ਬਹੁਤ ਦਿਖ ਰਿਹਾ ਜਾਂ ਉਹ, ਤਾਂ ਉਹਦੇ ਸੰਬੰਧ ਵਿੱਚ ਸਾਡੇ ਜਿਹੜੇ ਖੇਤੀਬਾੜੀ ਦਫ਼ਤਰ ਹੈਗੇ ਆ, ਉਹਨਾਂ ਨਾਲ ਤਾਲਮੇਲ ਕਰਕੇ ਲੋੜੀਂਦੀ ਜੇ ਸਪਰੇਅ ਦੀ ਜ਼ਰੂਰਤ ਹੋਊ ਤਾਂ ਸਲਾਹ ਲੈ ਸਕਦੇ ਆ।